ਬੀਤੇ ਦਿਨੀ ਬਟਾਲਾ ਦੇ ਸ਼ਿਵ ਸ਼ੰਕਰ ਮੁਹੱਲਾ ਅਤੇ ਬੀਕੋ ਮੁਹੱਲਾ ਵਿੱਚ ਜ਼ਮੀਨ ਧੱਸ ਗਈ ਸੀ। ਅੱਜ ਐਸਡੀਐਮ ਬਟਾਲਾ ਮੈਡਮ ਸ਼ੈਰੀ ਭੰਡਾਰੀ ਨੇ ਦੌਰਾ ਕੀਤਾ ਅਤੇ ਚੱਲ ਰਹੇ ਕੰਮਾਂ ਦਾ ਲਿਆ ਜਾਇਜ਼ਾ। ਆਓ ਵੇਖਦੇ ਹਾਂ Apj news punjab ਦੀ ਵਿਸ਼ੇਸ਼ ਰਿਪੋਰਟ।
ਮੈਡਮ, ਇੱਥੇ ਕੈਬ ਬਣੀ ਦੀ ਆ।
ਭਾਜੀ, ਇੱਧਰ ਆ ਜਾਓ। ਥੱਲੇ ਸੀਗਾ ਜੀ। ਠੀਕ ਹੈ। ਉਹ ਬਾਹਰ, ਇਹ ਬਾਹਰ ਨਹੀਂ ਨਾ ਹੈਗਾ ਜੀ, ਇਹਦੇ ਬਾਹਰ ਵੀ ਖਾਲੀ ਜਗ੍ਹਾ ਸੀ। ਇਹ ਐਕਚੁਅਲੀ ਆ ਗਿਆ, ਖੂਹ ਦੀਆਂ ਨੀਹਾਂ ਜਿਹੜੀਆਂ ਨਾ ਜੀ, ਇਹ ਸਿੱਧੀਆਂ ਸਿੱਧੀਆਂ ਵਿੱਚ ਬਹਿ ਗਈਆਂ, ਥੱਲੇ ਚੱਲ ਗਈਆਂ ਖੂਹ ਦੀਆਂ। ਠੀਕ ਹੈ ਜੀ, ਆਪਾਂ ਉਹਨਾਂ ਹੀ ਕੰਕਰੀਟ ਭਰਦੇ ਆ ਨਾ ਜੀ, ਉਹ ਫਿਰ ਕੰਕਰੀਟ ਵੀ ਇਨ ਫਿਊਚਰ ਉਹ ਥੱਲੇ।
ਇਹ ਕਰ ਲਓ, ਜਿਹੜੀ ਪੁਰਾਣੀ ਉਹ ਹੈਗੀ ਆ, ਉਹ ਹਾਊਸ 'ਚ ਪਾ ਦਿਓ, ਜਿਹੜੀ ਇਹਨਾਂ ਦੀ ਮੰਗ ਹੈਗੀ ਆ, ਉਹਨੂੰ ਬਣਾਉਣ ਦੀ ਗਲੀ ਦੀ ਜੇ ਸਾਹਮਣੇ ਵਾਲਾ ਵੀ ਇਹਨਾਂ ਦੇ ਸੀਵਰ ਦਾ ਵੀ ਇੱਕ ਵਾਰੀ ਦੇਖ ਲਓ।
ਸਰ, ਇੱਕ ਆਪਾਂ ਕਰੀ ਵੇਖੀਏ ਕਿ ਕੋਈ ਬੰਦਾ ਮਰਵਾ ਨਹੀਂ ਦੇਣਾ। ਵੇਖੋ, ਵੇਖੋ, ਨਹੀਂ ਨਹੀਂ, ਵੇਖੋ ਭਰਾ ਦੀ ਗੱਲ ਆ, ਉਹ ਸੈਕੰਡ ਇਸ਼ੂ ਨਾਲ ਬੋਲੋ, ਇਹ ਬੰਦੇ ਨਹੀਂ ਗਏ, ਇਹ ਕੀ ਗੱਲ ਨਹੀਂ ਹੁੰਦੀ ਇਹਨਾਂ ਨੂੰ ਦੋ।
ਇੱਕ ਮਿੰਟ, ਆਰਾਮ ਨਾਲ, ਆਰਾਮ ਨਾਲ ਗੱਲ ਕਰੋ, ਆਰਾਮ ਨਾਲ।
ਆਪਣਾ ਸੂਰੀ ਜੀ, ਸੀਵਰ ਫਿਜ਼ੀਕਲੀ ਚੈੱਕ ਹੋ ਗਿਆ ਸਾਰਾ ਆਪਣਾ?
ਹਾਂਜੀ।
ਹਾਂ, ਚੈੱਕ ਕੀਤਾ, ਚੈੱਕ ਕੀਤਾ, ਹਾਂਜੀ।
ਕੋਈ ਪ੍ਰੋਬਲਮ, ਦਿੱਕਤ ਇਹਦੇ ਵਿੱਚ?
ਨਹੀਂ, ਕੋਈ ਦਿੱਕਤ ਨਹੀਂ, ਕੋਈ ਨਹੀਂ ਆਈ ਬਾਹਰ ਤੇ ਕੋਈ ਨਹੀਂ।
ਚੱਲਣ ਦੇ ਵਿੱਚ ਕੋਈ ਕੰਪਲੇਂਟ?
ਕਦੀ ਕਦੀ ਬੰਦ ਹੁੰਦਾ ਛੇ ਕੋਈ ਛੇ ਵਜੇ ਪੰਜ ਮੇਰੇ ਉਹ।
ਜੀ ਜੀ ਹਾਂਜੀ ਹਾਂਜੀ ਹਾਂਜੀ।
ਜੋ ਇਹਨਾਂ ਨੇ ਐਸਟੀਮੇਟ ਬਣਾਇਆ ਨਾ, ਸਾਨੂੰ ਨਹੀਂ ਪਤਾ, ਇਹ ਆਪਣਾ ਕਰਾ ਸਕਦੇ ਕਰਾ।
ਇਹ ਕਹਿੰਦੇ ਹੈਗੇ ਆ ਵੀ ਸਾਨੂੰ ਦੂਰ ਮਟੀਰੀਅਲ ਪੈਂਦਾ ਆ, ਸਾਨੂੰ ਉਸ ਚੀਜ਼ ਦੇ ਨੁਕਸਾਨ ਹੈਗਾ ਇਹ ਕੰਮ ਦਾ।
ਠੀਕ ਹੈ।
ਤੇ ਸਾਡੇ ਜਿੰਨਾ ਨੁਕਸਾਨ ਹੁੰਦਾ, ਉਹਦੀ ਭਰਪਾਈ
ਕਹਿਰ ਦੇ ਪਾ ਦਿੰਦੇ ਆ, ਕਹਿਰ ਦੇ ਪਾ ਦਿੰਦੇ।
ਸਰ, ਦੋ ਅਠਾਹਠ ਦਾ ਇਹਨਾਂ ਨੇ ਐਸਟੀਮੇਟ ਦਿੱਤਾ, ਤਿੰਨ ਪੰਦਰਾਂ ਮੇਰਾ ਅਜੇ ਤੱਕ ਦਾ ਖਰਚਾ।
ਕੋਈ ਗੱਲ ਨਹੀਂ, ਇਹਨਾਂ ਕੈਰੇਜ ਪਾ ਕੇ ਦੇਖੋ, it is emergency work, ਜੇ ਕੋਈ ਕੋਆਪਰੇਟ ਕਰ ਰਿਹਾ ਹੈ, ਤੁਸੀਂ ਉਹਦੇ ਚ ਕੈਰੇਜ ਪਾ ਦਿਓ।
ਕੋਈ ਗੱਲ ਨਹੀਂ, ਪਾ ਕੇ ਨਾ ਪਾ ਲਈਏ, ਕਰ ਲਿਆ ਜੀ।
ਠੀਕ ਹੈ, ਕੋਈ ਗੱਲ ਨਹੀਂ, ਤੁਹਾਡਾ ਕੈਰੇਜ ਪਵਾ ਦਿੰਦੇ ਆ ਤੁਸੀਂ।
ਕੰਮ ਹੋ ਰਿਹਾ, ਕੰਮ ਨਹੀਂ ਕੋਈ ਰੋਕਦੇ, ਕੰਮ ਹੋਏਗਾ, ਇਹ ਸੁਣਦੇ ਨਹੀਂ ਸੇਵਾ।
ਉਹਦੇ ਚ ਤੁਹਾਨੂੰ ਤੁਸੀਂ ਏਟੀਪੀ ਨੂੰ ਇੱਕ ਵਾਰੀ ਮਿਲ ਲਓ, ਤੁਹਾਨੂੰ ਸਮਝਾ ਦਿੰਦੇ ਆ, ਕਿਉਂਕਿ ਪੁਰਾਣੀ ਅਕੋਮੋਡੇਟਿਵ ਪੀਰੀਅਡ ਚਾਹੀਦਾ ਹੁੰਦਾ ਜਿਹੜਾ ਪੀਡਬਲਯੂਡੀ ਦਿੰਦਾ ਹੈ ਕਿ ਇਹ ਰਹਿਣ ਯੋਗ ਹੈਗੇ ਕਿ ਨਹੀਂ। ਉਹ ਤੁਹਾਨੂੰ ਏਟੀਪੀ ਇੱਕ ਵਾਰੀ ਸਮਝਾ ਦੇਗਾ। ਤੁਹਾਡਾ ਇੱਕ ਵਾਰੀ ਚੈੱਕ ਕਰਾ ਕੇ, ਇਹ ਸਾਡੇ ਲਈ ਨਹੀਂ, ਤੁਹਾਡੀ ਜਾਨ ਵਾਸਤੇ ਹੀ ਹੈ ਕਿ ਮੰਨ ਲਓ ਕੋਈ ਇੱਦਾਂ ਦੀ ਬਿਲਡਿੰਗ ਲੋਕੇਟ ਹੋ ਜਾਂਦੀ ਹੈ ਕਿ ਉਹ ਜਦ ਤੁਹਾਡੀ ਜਾਨ ਨੂੰ ਤਾਂ
ਇਹਦੇ ਉੱਤੇ ਮਿੱਟੀ ਪੈਣੀ ਹੁਣ।
ਜੀ, ਪਹਿਲਾਂ ਤਾਂ ਆਪਾਂ ਜਿਹੜਾ ਸ਼ਿਵ ਮੰਦਿਰ ਦਾ ਲਿੱਤਾ ਹੈ, ਮੈਂ ਮੇਰੀ ਸੈਕੰਡ ਵਿਜ਼ਿਟ ਸੀ ਉੱਥੇ। ਉੱਥੇ ਮੇਨ ਇਸ਼ੂ ਇਹ ਆ ਰਿਹਾ ਹੈਗਾ ਕਿ ਪੁਰਾਣੇ ਸਟਰਕਚਰਸ ਖੜੇ ਹੈਗੇ ਆ ਤੇ ਉਹ ਇੱਕ ਖੂਹ ਦੇ ਉੱਪਰ ਸਟਰਕਚਰ ਖੜਾ ਹੈ। ਸੋ ਹਾਲ ਦੀ ਘੜੀ ਆਪਾਂ ਉਹਨੂੰ ਪ੍ਰੀਜ਼ਰਵ ਕਰ ਦਿੱਤਾ ਹੈਗਾ, ਉਹਦੇ ਆਸ-ਪਾਸ ਜਿੰਨੀ ਫਿਲਿੰਗ ਸੀ ਕਰ ਦਿੱਤੀ ਗਈ ਹੈ, ਬਟ ਪ੍ਰੋਬਲਮ ਇਹ ਹੈ ਕਿ ਆਸ-ਪਾਸ ਦੇ ਜਿਹੜੇ ਸਟਰਕਚਰਸ ਹੈਗੇ ਆ, ਉਹਨਾਂ ਨੂੰ ਵੀ ਨੁਕਸਾਨ ਹੋ ਸਕਦਾ ਹੈ। ਹਾਲ ਦੀ ਘੜੀ ਉਹਨਾਂ ਨੂੰ ਨੋਟਿਸਸ ਇਸ਼ੂ ਕਰ ਦਿੱਤੇ ਗਏ ਹੈ ਕਿ ਆਪਣੀ ਸਟੇਬਿਲਿਟੀ ਚੈੱਕ ਕਰਵਾ ਲਿੱਤੀ ਜਾਏ ਪੀਡਬਲਿਊਡੀ ਦੇ ਰਾਹੀਂ, ਤਾਂ ਕਿ ਕਿਸੇ ਨੂੰ ਕੋਈ ਜਾਨੀ ਨੁਕਸਾਨ ਨਾ ਹੋ ਸਕੇ। ਰੈਜ਼ੀਡੈਂਟਸ ਦੀ ਡਿਮਾਂਡ ਇਹ ਹੈ ਕਿ ਬਾਕੀ ਏਰੀਆ ਵੀ ਖੋਦ ਕੇ ਚੈੱਕ ਕਰ ਲਿੱਤਾ ਜਾਏ, ਬਟ ਹੁਣ ਜੋ ਮੈਨੂੰ ਮੇਰੀ ਟੈਕਨੀਕਲ ਟੀਮ ਨੇ ਦੱਸਿਆ ਹੈ ਕਿ ਜੇ ਵੱਧ ਏਰੀਆ ਉੱਥੋਂ ਖੋਲ੍ਹਿਆ ਜਾਂਦਾ ਹੈ ਤੇ ਸਟਰਕਚਰਸ ਕਿਉਂਕਿ ਪੁਰਾਣੇ ਹੈ, ਉਹਨਾਂ ਦੇ ਨਕਸ਼ੇ ਪਾਸ ਨਹੀਂ ਹੈ, ਬਹੁਤ ਪੁਰਾਣੇ ਸਟਰਕਚਰਸ ਹੈਗੇ ਹੈ, ਤੇ ਉਹ ਨਾ ਹੋਵੇ ਕਿ ਖੁਦਾਈ ਦੇ ਦੌਰਾਨ ਹੀ ਘਰਾਂ ਨੂੰ, ਸਟਰਕਚਰਸ ਨੂੰ ਨੁਕਸਾਨ ਹੋ ਜਾਏ। ਸੋ ਅਗੇਨ ਟੈਕਨੀਕਲ ਟੀਮ ਉੱਥੇ ਜਾ ਕੇ ਹੁਣ ਦੁਬਾਰਾ ਉਹਨੂੰ ਦੇਖੂਗੀ ਕਿ ਬਾਕੀ ਸਟਰਕਚਰਸ ਕਿੱਥੋਂ ਤੱਕ ਖੋਲ੍ਹਣਾ ਸਹੀ ਰਹੇਗਾ। ਕੁਝ ਗਲੀਆਂ ਦੀ ਇਹਨਾਂ ਦੀ ਡਿਮਾਂਡ ਹੈਗੀ ਹੈ, ਉਹ ਆਪਾਂ ਹਾਊਸ ਦੀ ਮੀਟਿੰਗ 'ਚ ਪਾ ਦਾਂਗੇ, ਉਹ ਪਾਸ ਕਰਵਾ ਕੇ ਉਹ ਕਰਵਾ ਦਾਂਗੇ ਕੰਮ। ਦੂਸਰਾ ਜਿਹੜਾ ਆਪਾਂ ਇੱਥੋਂ ਦਾ ਦੇਖਿਆ ਹੈਗਾ, ਇਹ ਮੇਨ ਜਿਹੜਾ ਰੀਜ਼ਨ ਆਪਾਂ ਲੋਕੇਟ ਕਰਵਾ ਚੁੱਕੇ ਹਾਂ ਕਿ ਇੱਕ ਤਾਂ ਮੈਨਹੋਲ ਦੀ ਉੱਥੇ ਥੋੜ੍ਹੀ ਸੀਪੇਜ ਹੋ ਰਹੀ ਹੈ, ਦੂਸਰਾ ਆਪਣਾ ਸੀਵਰੇਜ ਦਾ ਜਿਹੜਾ ਹੈਗਾ, ਉੱਥੋਂ ਪਾਣੀ ਜਿਹੜਾ ਡਰੇਨ ਹੈ, ਬਾਰਿਸ਼ ਦਾ ਪਾਣੀ ਵੀ ਡਰੇਨ ਕਰਕੇ ਹੌਲੀ ਹੌਲੀ ਮਿੱਟੀ ਬਹਿ ਗਈ ਹੈਗੀ ਹੈ। ਉਹ ਹੋ ਜਾਏਗਾ, ਤਿੰਨ ਚਾਰ ਦਿਨ ਦਾ ਪ੍ਰੋਸੀਜਰ ਹੈਗਾ ਹੈ, ਉਹਨੂੰ ਪ੍ਰੋਪਰ ਕੰਪੈਕਸ਼ਨ ਕਰਕੇ ਉਹ ਕਰਵਾ ਦਿੱਤਾ ਜਾਏਗਾ ਜੀ।
ਕੀ ਲੱਗਦਾ ਹੈ, ਜਿਹੜੀ ਉਹ ਪੁਰਾਣੀ ਸ਼ਹਿਰ ਵਾਲੀ ਜਗ੍ਹਾ ਉਹ ਜਾਂ ਫਿਰ ਇਹ, ਕਾਰਨ ਕੀ ਲੱਗਦਾ ਬੈਠਣ ਦਾ?
ਜੀ, ਉੱਥੇ ਤਾਂ ਮੇਨ ਕਾਰਨ ਇਹ ਹੈਗਾ ਕਿ ਖੂਹ ਦੇ ਉੱਪਰ ਹੀ ਸਟਰਕਚਰ ਹੈਗਾ, ਸੋ ਪਾਣੀ ਜਿਹੜਾ ਹੈਗਾ ਬਾਰਿਸ਼ ਦਾ ਪਾਣੀ, ਉੱਪਰ ਜਿਹੜਾ ਨਾਲ ਦੇ ਘਰਾਂ ਦਾ ਜਿਹੜਾ ਪਾਣੀ ਆ ਰਿਹਾ, ਇਵਨ ਮੰਦਿਰ ਤੇ ਜਿਹੜਾ ਚੜਾਇਆ ਜਾਂਦਾ, ਉਹ ਕਾਫੀ ਦੇਰ ਤੱਕ, ਬਹੁਤ ਲੰਬੇ ਸਮੇਂ ਤੱਕ ਉਹ ਹੋਈ ਜਾ ਰਿਹਾ ਤੇ ਉਹ ਕੰਪੈਕਟ ਹੋ ਗਿਆ। ਇੱਥੇ ਸੀਵਰੇਜ ਦਾ ਕਿਉਂਕਿ ਘਰਾਂ ਨੇ ਉਹਦੇ ਨਾਲ ਕਨੈਕਟ ਕਰ ਲਿੱਤਾ ਹੋਇਆ, ਜੋ ਕਿ ਮੈਨੂੰ ਐਸਡੀਓ ਸੀਵਰੇਜ ਨੇ ਦੱਸਿਆ ਹੈਗਾ, ਉਹਦੇ ਕਰਕੇ ਪਾਣੀ ਸੀਪ ਹੋ ਕੇ ਮਿੱਟੀ ਬਹਿ ਗਈ ਹੈ ਜੀ ਇਹਦੀ।
ਕੀ ਲੱਗਦਾ ਕਦੋਂ ਤੱਕ ਇਹ ਪੂਰਾ ਪ੍ਰੋਜੈਕਟ ਕੰਪਲੀਟ ਹੋ ਜਾਏਗਾ?
ਪੰਜ ਸੱਤ ਦਿਨ ਇਹਨੂੰ ਲੱਗਣਗੇ। ਵੈਸੇ ਤਾਂ ਠੇਕੇਦਾਰ ਸਾਹਿਬ ਨੇ ਮੈਨੂੰ ਚਾਰ ਦਿਨ ਕਿਹਾ, ਪਰ ਮੈਂ ਉਹਨਾਂ ਨੂੰ ਕਿਹਾ ਕਿ ਪ੍ਰੋਪਰ ਕੰਪੈਕਸ਼ਨ ਜ਼ਰੂਰ ਹੋਵੇ, ਜਲਦੀ ਜਲਦੀ ਚੋਂ ਨਾ।